ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਬਸੰਤ ਸਿੰਘ ਦੇ ਘਰ ਵਾਲੀ ਦੀ ਜਦੋਂ ਮੌਤ ਹੋਈ ਤਾਂ ਉਹਦਾ ਪੁੱਤਰ 5 ਸਾਲ ਦਾ ਸੀ। 5 ਸਾਲ ਦਾ ਬੱਚਾ ਕੋਈ ਬਹੁਤਾ ਵੱਡਾ ਨਹੀਂ ਹੁੰਦਾ, ਕੋਈ ਉਹਨੂੰ ਬਹੁਤੀ ਦੁਨੀਆਂਦਾਰੀ ਦੀ ਸੁਰਤ ਨਹੀਂ ਹੁੰਦੀਗੀ। ਉਹ ਬਸੰਤ ਸਿੰਘ ਆਪਣੇ ਪੁੱਤਰ ਨੂੰ ਪੜ੍ਹਨ ਲਾ ਦਿੰਦਾ। ਜਦੋਂ ਉਹ 3-4 ਕਲਾਸਾਂ ਪੜ੍ਹਦਾ ਤੇ ਉਸ ਤੋਂ ਬਾਅਦ ਉਹਨੂੰ ਐਂ ਲੱਗਦਾ ਵੀ ਜਦੋਂ ਮੈਂ ਸਕੂਲ ਜਾਂਦਾ, ਪਹਿਲਾਂ ਮੇਰੇ ਪਾਪਾ ਮੈਨੂੰ ਤਿਆਰ ਕਰਦੇ ਆ, ਰੋਟੀ ਪਾਣੀ ਬਣਾਉਂਦੇ ਆ, ਵੀ ਫਿਰ ਮੈਨੂੰ ਸਕੂਲ ਭੇਜਦੇ ਆ, ਉਸ ਤੋਂ ਬਾਅਦ ਕੰਮ ਕਰਦੇ ਆ, ਤੇ ਉਹਦਾ ਪੜ੍ਹਾਈ 'ਚ ਕੋਈ ਬਹੁਤਾ ਮਨ ਨਹੀਂ ਲੱਗਦਾ। ਬਸੰਤ ਸਿੰਘ ਦਾ ਜਿਹੜਾ ਪਿਤਾ, ਉਹ ਆਪਣੇ ਪੁੱਤਰ ਨੂੰ ਉਦੋਂ ਤੋਂ ਹੀ ਕਹਿੰਦਾ ਆ ਰਿਹਾ ਕਿ ਤੂੰ ਦੂਜਾ ਵਿਆਹ ਕਰਾ ਲਾ, ਜਦੋਂ ਉਹਦੀ ਪਤਨੀ ਦੀ ਮੌਤ ਨੂੰ ਥੋੜ੍ਹਾ ਟਾਈਮ ਹੋਇਆ ਸੀ। ਪਰ ਬਸੰਤ ਸਿੰਘ ਕਹਿੰਦਾ ਸੀ ਕਿ ਮੈਂ ਵਿਆਹ ਨਹੀਂ ਕਰਾਉਣਾ, ਮੇਰਾ ਮੁੰਡਾ ਵੱਡਾ ਹੋ ਜੂ, ਫਿਰ ਇਹਦਾ ਵਿਆਹ ਕਰ ਲੂੰ ਮੈਂ, ਮੇਰੇ ਘਰੇ ਨੂੰਹ ਆ ਜੂ, ਵੀ ਜੇ ਮੈਂ ਵਿਆਹ ਕਰਾ ਲਿਆ ਮੇਰੇ ਘਰ ਵਾਲੀ ਦੂਜੀ ਪਤਾ ਨਹੀਂ ਕਿਹੋ ਜਿਹੀ ਆਊਗੀ, ਮੇਰੇ ਪੁੱਤ ਨੂੰ ਸੰਭਾਲੂਗੀ ਕਿ ਨਾ। ਬਸੰਤ ਦੀ ਇੱਕ ਭਰਜਾਈ ਸੀ, ਉਹਦਾ ਛੋਟਾ ਭਰਾ ਤੇ ਭਰਜਾਈ ਸੀ। ਉਹਦੀ ਭਰਜਾਈ ਸੀ ਜਿਹੜੀ, ਉਹ ਬਸੰਤ ਦੇ ਮੁੰਡੇ ਜੱਗੀ ਨੂੰ ਕਹਿ ਦਿੰਦੀ ਸੀ ਕਿ ਜੱਗੀ, ਚੱਲ ਤੇਰੇ ਪਿਓ ਨੂੰ ਕਹਿ ਦੇ ਵੀ ਚੁੱਲ੍ਹੇ 'ਤੇ ਹੱਥ ਨਾ ਮਚਾਇਆ ਕਰੇ, ਹੈ ਨਾ, ਵੀ ਉਹ ਤੋਂ ਕਿਹੜਾ ਰੋਟੀ ਬਣਦੀ ਆ, ਵੀ ਤੁਸੀਂ ਰੋਟੀ ਇੱਧਰੋਂ ਲੈ ਜਿਆ ਕਰੋ। ਚੱਲ ਉਹ ਆਪਣੇ ਬੱਚਿਆਂ ਦੇ ਹੱਥ ਵੀ ਕਦੇ ਕਦਾਈ ਰੋਟੀ ਭੇਜ ਦਿੰਦੀ, ਕਦੇ ਜੱਗੀ ਲੈ ਆਉਂਦਾ, ਕਦੇ ਰਲ ਮਿਲ ਕੇ ਦੋਨੋਂ ਪਿਓ ਪੁੱਤ ਆਪ ਬਣਾ ਲੈਂਦੇ, ਕਿਉਂਕਿ ਉਹ ਸੋਚਦੇ ਵੀ ਹੁਣ ਰੋਜ਼-ਰੋਜ਼ ਕੀਹਤੋਂ ਮੰਗ ਕੇ ਖਾਈਏ, ਭਾਵੇਂ ਚਲੋ ਅੱਜ ਦੀ ਘੜੀ ਉਹ ਨਹੀਂ ਕਹਿੰਦੀ ਵੀ ਕੱਲ੍ਹ ਨੂੰ ਅਗਲਾ ਸੁਣਾ ਦਿੰਦਾ। ਪਰ ਜਿਹੜਾ ਬਸੰਤ ਦਾ ਪਿਓ ਸੀ, ਉਹ ਆਪਣੀ ਨੂੰਹ ਨਾਲ ਲੜਦਾ ਸੀ। ਉਹਨੂੰ ਕਹਿੰਦਾ ਸੀ ਵੀ ਜਦੋਂ ਤੂੰ ਇਹਨੂੰ ਰੋਟੀ ਬਣਾ ਬਣਾ ਦੇਈ ਜਾਂਦੀ ਆ, ਵੀ ਇਹਨੇ ਆਪਦੇ ਬਾਰੇ ਕਿੱਥੇ ਸੋਚਣਾ, ਵੀ ਮੇਰੀ ਇਹ ਗੱਲ ਨਹੀਂ ਮੰਨਦਾ, ਮੈਂ ਇਹਨੂੰ ਕਿਹਾ ਵਿਆਹ ਕਰਾ ਲਾ। ਇਸ ਗੱਲ 'ਤੇ ਨਾ ਕਾਫੀ ਲੜਾਈ ਹੋ ਜਾਂਦੀ ਤੇ ਜੇ ਬਸੰਤ ਦੀ ਭਰਜਾਈ ਉਹਨਾਂ ਦੇ ਘਰ ਰੋਟੀ ਭੇਜਦੀ ਤਾਂ ਬਸੰਤ ਦਾ ਪਿਓ ਸੀ ਉਹ ਬਸੰਤ ਦੇ ਪਿੱਛੇ ਪੈ ਜਾਂਦਾ ਸੀ ਡਾਂਗ ਲੈ ਕੇ, ਤੇ ਆਪਣੀ ਨੂੰਹ ਨਾਲ ਵੀ ਬਹੁਤ ਲੜਦਾ ਸੀ। ਚਲ ਫਿਰ ਉਹਦੀ ਭਰਜਾਈ ਆ ਜਿਹੜੀ, ਉਹਨੂੰ ਰੋਟੀ ਦੇਣੋਂ ਹਟ ਜਾਂਦੀ ਆ। ਹੁਣ ਬਸੰਤ ਦਾ ਮੁੰਡਾ ਜੱਗੀ ਉਹ ਪੜ੍ਹਨੋਂ ਹਟ ਜਾਂਦਾ। ਉਹ ਆਪਣੇ ਪਿਓ ਨੂੰ ਕਹਿੰਦਾ ਵੀ ਡੈਡੀ, ਮੈਂ ਨਹੀਂ ਦੇਖ ਸਕਦਾ ਤੁਹਾਨੂੰ ਵੀ ਤੁਸੀਂ ਸਾਰਾ ਦਿਨ ਚੁੱਲ੍ਹੇ 'ਚ ਹੱਥ ਵਾਲੋ, ਵੀ ਚੱਲ ਤੁਸੀਂ ਦੂਜੇ ਕੰਮ ਕਰ ਲਿਆ ਕਰੋ, ਘਰ ਦੇ ਕੰਮ ਮੈਂ ਕਰ ਲਿਆ ਕਰੂੰ। ਉਹ ਛੋਟਾ ਜਿਹਾ ਵਿਚਾਰਾ ਉੱਠਦਾ, ਸਾਰੇ ਘਰ ਦੇ ਕੰਮ ਕਰਦਾ ਤੇ ਇੱਕ ਨਾਲ ਨਾਲ ਨਾ ਉਹਦਾ ਮਤਲਬ ਇਹੋ ਜਿਹਾ ਸੀ ਧਿਆਨ, ਉਹ ਗੁਰੂ ਘਰ ਜਾਂਦਾ ਸੀ। ਗੁਰੂ ਘਰ ਉਹਨਾਂ ਦੇ ਘਰ ਤੋਂ 5 ਕਿਲੋਮੀਟਰ ਦੂਰੀ 'ਤੇ ਸੀ। ਉਹ ਸਾਈਕਲ 'ਤੇ ਜਾਂਦਾ ਸਵੇਰੇ ਸਵੇਰੇ, ਸਾਈਕਲ 'ਤੇ ਜਾਂਦਾ, ਸਾਈਕਲ 'ਤੇ ਆਉਂਦਾ, 10 ਕਿਲੋਮੀਟਰ ਦਾ ਸਫ਼ਰ ਹੋ ਜਾਂਦਾ। ਫਿਰ ਉਹ ਘਰ ਦੇ ਕੰਮ ਕਰਦਾ। ਬਸੰਤ ਸਿੰਘ ਬੈਠਾ ਸੋਚਦਾ ਵੀ ਰੱਬ ਨੇ ਹੈ ਨਾ ਜਿੱਥੇ ਮੇਰੇ ਘਰ ਵਾਲੀ ਟਾਈਮ ਤੋਂ ਪਹਿਲਾਂ ਮੇਰੇ ਤੋਂ ਖੋਹ ਲਈ, ਵੀ ਉੱਥੇ ਮੈਨੂੰ ਕਿੰਨਾ ਵਧੀਆ ਮੁੰਡਾ ਦਿੱਤਾ, ਵੀ ਇਹਨੂੰ ਕਿੰਨੀ ਦੁਨੀਆਂਦਾਰੀ ਦੀ ਹੈ ਨਾ ਸਮਝ ਆ ਗਈ, ਤੇ ਉਹਨੂੰ ਤਰਸ ਵੀ ਆਉਂਦਾ ਆਪਣੇ ਪੁੱਤ 'ਤੇ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਜਦੋਂ ਵੀ ਜੱਗੀ ਸਾਈਕਲ 'ਤੇ ਗੁਰੂ ਘਰ ਜਾਂਦਾ ਤੇ ਉੱਥੇ ਨਾ ਇੱਕ ਜੀਪ 'ਤੇ ਕੋਈ ਪਰਿਵਾਰ ਆਉਂਦਾ ਹੁੰਦਾ ਸੀ ਮੱਥਾ ਟੇਕਣ। ਉਹ ਵੇਖਦੇ ਆ ਵੀ ਇੱਕ ਮੁੰਡਾ ਛੋਟਾ ਜਿਹਾ ਹੈ ਨਾ ਵੀ ਰੋਜ਼ ਸਾਈਕਲ 'ਤੇ ਆਉਂਦਾ।
ਉਹਨੂੰ ਪੁੱਛ ਲੈਂਦੇ ਆ ਵੀ ਹੁਣ ਤਾਂ ਠੰਡ ਹੋ ਗਈ, ਪਹਿਲਾਂ ਗਰਮੀ 'ਚ ਤਾਂ ਚੱਲ ਸਾਈਕਲ 'ਤੇ ਠੀਕ ਸੀ, ਵੀ ਤੂੰ ਰੋਜ਼ ਆਉਣਾ, ਵੀ ਤੂੰ ਕਿਉਂ ਆਉਣਾ ਗੁਰੂ ਘਰ? ਉਹ ਕਹਿੰਦਾ ਬਸ ਮੇਰੀ ਸ਼ਰਧਾ ਵੀ ਮੇਰਾ ਜੀਅ ਕਰਦਾ ਮੈਂ ਗੁਰੂ ਘਰ ਜਾਵਾਂ। ਉਹ ਪੁੱਛਦੇ ਤੂੰ ਕਿੱਥੋਂ ਆ? ਕਹਿੰਦਾ ਮੈਂ ਨਾਲ ਦੇ ਪਿੰਡ ਤੋਂ ਆਉਣਾ। ਉਹ ਕਹਿੰਦੇ ਵੀ ਅਸੀਂ ਉੱਥੋਂ ਉਸ ਤੋਂ ਤੁਹਾਡੇ ਪਿੰਡ ਤੋਂ ਇੱਕ ਪਿੰਡ ਗਾਂਹ ਤੋਂ ਆਉਂਦੇ ਹਾਂ, ਚੱਲ ਤੂੰ ਐਂ ਕਰਿਆ ਕਰ, ਜੇ ਤੂੰ ਆਉਣਾ ਹੀ ਹੁੰਦਾ ਤੂੰ ਸਾਡੇ ਨਾਲ ਜੀਪ 'ਤੇ ਆ ਜਾਇਆ ਕਰ। ਚਲੋ ਉਹ ਉਹਨਾਂ ਨਾਲ ਜੀਪ 'ਤੇ ਜਾਣ ਲੱਗਦਾ। ਜਾਂਦੇ ਆਉਂਦੇ ਹੈ ਨਾ ਗੱਲਾਂ ਬਾਤਾਂ ਹੁੰਦੀਆਂ, ਤਾਂ ਜੱਗੀ ਉਹਨਾਂ ਨੂੰ ਦੱਸਦਾ ਵੀ ਮੇਰੀ ਮਾਂ ਦੀ ਮੌਤ ਹੋ ਚੁੱਕੀ ਹੈ, ਵੀ ਮੈਂ ਅਤੇ ਮੇਰੇ ਪਾਪਾ ਹੀ ਰਹਿੰਦੇ ਆ ਘਰੇ, ਵੀ ਗੁਰੂ ਘਰ ਜਾ ਕੇ ਉਸ ਤੋਂ ਬਾਅਦ ਮੈਂ ਘਰ ਦੇ ਕੰਮ ਕਰਦਾ ਹੁੰਦਾ। ਅਤੇ ਉਹਨਾਂ ਨੂੰ ਨਾ ਉਹ 'ਤੇ ਤਰਸ ਆ ਜਾਂਦਾ। ਉਹ ਇੱਕ ਅਮੀਰ ਪਰਿਵਾਰ ਹੁੰਦਾ ਅਤੇ ਉਹਨਾਂ ਦੀਆਂ ਆੜ੍ਹਤ ਦੀਆਂ ਦੁਕਾਨਾਂ ਹੁੰਦੀਆਂ ਕਈ। ਉਹ ਜਿਹੜਾ ਘਰ ਦਾ ਮਾਲਕ ਸੀ, ਜਿਹੜਾ ਜੀਪ 'ਤੇ ਜਾਂਦਾ ਹੁੰਦਾ ਸੀਗਾ ਆੜ੍ਹਤੀਆ, ਉਹ ਕਹਿੰਦਾ ਵੀ ਚੱਲ ਤੂੰ ਐਂ ਕਰਿਆ ਕਰ, ਘਰ ਦੇ ਕੰਮ ਤਾਂ ਤੂੰ ਕਰਦਾ ਹੀ ਆ, ਘਰ ਦੇ ਕੰਮ ਕਰਨ ਤੋਂ ਬਾਅਦ ਤੂੰ ਮੁਨੀਮੀ ਕਰ ਲਿਆ ਕਰ, ਸਾਡੀ ਦੁਕਾਨ 'ਤੇ ਆ ਜਾਇਆ ਕਰ, ਵੀ ਅਸੀਂ ਤੈਨੂੰ ਕੰਮ ਸਿਖਾ ਦਾਂਗੇ। ਚਲੋ ਉਹ ਆਪਣੇ ਪਾਪਾ ਨਾਲ ਗੱਲ ਕਰਦਾ ਅਤੇ ਉਹਦਾ ਪਿਓ ਕਹਿੰਦਾ ਵੀ ਪੁੱਤ ਕੰਮ ਸਿੱਖਣ 'ਚ ਤਾਂ ਕੋਈ ਹਰਜ ਨਹੀਂ, ਵੀ ਚੱਲ ਕੋਈ ਨਾ ਰੋਟੀ ਤਾਂ ਮੈਂ ਵੀ ਬਣਾ ਲਿਆ ਕਰੂੰ, ਵੀ ਤੂੰ ਜਾ ਵੜਿਆ ਕਰ। ਚਲੋ ਉਹ ਸਾਈਕਲ 'ਤੇ ਜਾਂਦਾ ਆੜ੍ਹਤ ਦੀ ਦੁਕਾਨ 'ਤੇ ਅਤੇ ਉਹ ਕੰਮਕਾਰ ਹੌਲੀ ਹੌਲੀ ਸਿੱਖ ਜਾਂਦਾ। ਜਦੋਂ ਨੂੰ ਉਹ ਵੱਡਾ ਹੁੰਦਾ, ਉਹ ਪੂਰੀ ਤਰ੍ਹਾਂ ਮੁਨੀਮੀ ਸਿੱਖ ਜਾਂਦਾ, ਕਿਉਂਕਿ ਜਿਨ੍ਹਾਂ ਦੀ ਦੁਕਾਨ 'ਤੇ ਉਹ ਲੱਗਿਆ ਸੀ ਉਹਨਾਂ ਦੇ 3-4 ਦੁਕਾਨਾਂ ਸੀ। ਉਹਨੂੰ ਪੂਰੀ ਤਰ੍ਹਾਂ ਭੇਤ ਆ ਜਾਂਦਾ ਵੀ ਆੜ੍ਹਤ ਕਿਵੇਂ ਕਰੀਦੀ ਆ। ਜਦੋਂ ਉਹ ਵੱਡਾ ਹੁੰਦਾ, ਉਹ ਕੀ ਕਰਦਾ, ਉਹ ਉਹਨਾਂ ਦੀ ਦੁਕਾਨ ਤੋਂ ਹਟ ਕੇ ਆਪਣੀ ਆੜ੍ਹਤ ਖੋਲ੍ਹ ਲੈਂਦਾ। ਜਿਹੜੇ ਦੂਜੇ ਆੜ੍ਹਤੀਏ ਸੀਗੇ ਉਹ ਘੱਟ ਹਿੱਸਾ ਦਿੰਦੇ ਹੁੰਦੇ ਸੀ, ਆਪਣੇ ਜਿਹੜੇ ਉਹਨਾਂ ਦੇ ਕਸਟਮਰ ਹੁੰਦੇ ਸੀ ਉਹ ਅੱਧ ਦੇ ਦਿੰਦਾ ਸੀ। ਕੋਈ ਹਿਸਾਬ ਕਿਤਾਬ ਆੜ੍ਹਤ ਦਾ ਹੁੰਦਾ ਹੋਊ, ਉਹ ਵੱਧ ਮਤਲਬ ਜਿਹੜੇ ਆਪਣੇ ਕਸਟਮਰ ਸੀ ਉਹਨਾਂ ਨੂੰ ਵੱਧ ਆੜ੍ਹਤ ਦਿੰਦਾ ਸੀ। ਇਸੇ ਕਰਕੇ ਹੌਲੀ ਹੌਲੀ ਜਿਹੜੇ ਲੋਕ ਸੀ ਉਹ ਦੂਜੇ ਆੜ੍ਹਤੀਆਂ ਨਾਲੋਂ ਟੁੱਟ ਕੇ ਇਹਦੇ ਨਾਲ ਜੁੜਦੇ ਗਏ। ਇਹਨੂੰ ਸਾਰਾ ਹਿਸਾਬ ਕਿਤਾਬ ਆ ਗਿਆ ਵੀ ਕਿਵੇਂ ਲਿਮਟ ਕਰਾਉਣੀ ਆ, ਕਿਵੇਂ ਲੋਨ ਲੈਣਾ, ਅਤੇ ਇਹਦਾ ਕੰਮ ਆ ਜਿਹੜਾ ਵਧੀਆ ਚੱਲ ਪਿਆ। ਹੌਲੀ ਹੌਲੀ ਇਹ ਬਹੁਤ ਅਮੀਰ ਹੋ ਜਾਂਦਾ। ਇਹਨੇ ਵਧੀਆ ਗੱਡੀ ਲੈ ਲਈ, ਵਧੀਆ ਘਰ ਬਣਾ ਲਿਆ, ਪੂਰੀ ਵਧੀਆ ਮੌਜ ਕਰਨ ਲੱਗ ਗਿਆ। ਪਰ ਜਿਹੜੇ ਦੂਜੇ ਆੜ੍ਹਤੀਏ ਸੀਗੇ ਉਹ ਇਹ ਤੋਂ ਖਾਰ ਖਾਣ ਲੱਗ ਗਏ ਅਤੇ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਵੀ ਇਹ ਤਾਂ ਇੱਕ ਛੋਟਾ ਜਿਹਾ ਮੁਨੀਮ ਹੁੰਦਾ ਸੀ ਅਤੇ ਮੁਨੀਮ ਤੋਂ ਇਹ ਅੱਜ ਆੜ੍ਹਤੀਆ ਬਣ ਕੇ ਬਹਿ ਗਿਆ, ਵੀ ਇਹ ਤਾਂ ਸਾਰੇ ਬਾਜ਼ਾਰ ਦੇ ਜਿਹੜੇ ਕਸਟਮਰ ਸੀ ਇਹ ਆਪਣੇ ਵੱਲ ਲੈ ਗਿਆ, ਵੀ ਸਾਰੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਆ ਇਹਦੇ ਕੋਲੇ ਆੜ੍ਹਤ ਖੋਲ੍ਹਦੇ ਆ, ਵੀ ਇਹਦੇ ਕੋਲ ਆਉਂਦੇ ਆ। ਚਲੋ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਨਾ ਇੱਕ ਚਾਲ ਚੱਲੀ ਵੀ ਇਹਨੂੰ ਕਿਵੇਂ ਆਪਾਂ ਆਪਣੇ ਜਾਲ 'ਚ ਫਸਾਉਣਾ। ਚਲੋ ਉਹ ਨਾ ਇਹ 'ਤੇ ਨਿਗਾਹ ਰੱਖਦੇ ਆ, ਇਹਦਾ ਵਿਆਹ ਹੋ ਜਾਂਦਾ, ਇਹਦੇ ਘਰੇ ਦੋ ਬੱਚੇ ਵੀ ਹੋ ਜਾਂਦੇ ਆ ਅਤੇ ਉਹਨਾਂ ਨੂੰ ਐਂ ਲੱਗਦਾ ਵੀ ਹੁਣ ਤਾਂ ਇਹ ਪੂਰਾ ਪਰਫੈਕਟ ਆੜ੍ਹਤੀਆ ਬਣ ਗਿਆ, ਵੀ ਇਹ ਤਾਂ ਆਪਣਾ ਜਮਾਂ ਰੁਜ਼ਗਾਰ ਮਾਰ ਦੂਗਾ। ਉਹ ਨਾ ਕਿਸੇ ਔਰਤ ਨੂੰ ਪੈਸੇ ਦੇ ਕੇ ਇਹਦੇ ਪਿੱਛੇ ਲਾ ਦਿੰਦੇ ਆ। ਉਹ ਔਰਤ ਪਹਿਲਾਂ ਤਾਂ ਇਹਦੇ ਕੋਲ ਆਉਂਦੀ ਆ ਆੜ੍ਹਤ ਹੈ ਨਾ, ਇਹ ਤੋਂ ਵੀ ਪੈਸੇ ਵਗੈਰਾ ਲੈਂਦੀ ਆ ਅਤੇ ਹੌਲੀ ਹੌਲੀ ਉਹ ਇਹਦਾ ਫੋਨ ਨੰਬਰ ਲੈ ਲੈਂਦੀ ਆ, ਇਹਨੂੰ ਫੋਨ ਕਰਦੀ ਆ, ਕਦੇ ਮੈਸੇਜ ਕਰਦੀ ਆ। ਚਲੋ ਕਹਿੰਦੇ ਹੁੰਦੇ ਆ ਕਿ ਬੰਦਾ ਹੈ ਨਾ ਜਿੰਨਾ ਵੀ ਸਿਆਣਾ ਮਰਜ਼ੀ ਹੋਵੇ, ਪਰ ਕਈ ਵਾਰੀ ਔਰਤਾਂ ਇਹੋ ਜਿਹੀਆਂ ਹੁੰਦੀਆਂ ਵੀ ਉਹ ਉਹਦੀ ਸਿਆਣਪ ਆ ਸਾਰੀ ਉਮਰ ਦੀ ਖੂਹ 'ਚ ਪਾ ਦਿੰਦੀਆਂ ਅਤੇ ਉਹ ਔਰਤ ਆ ਜਿਹੜੀ ਉਹ ਚਾਲ 'ਚ ਕਾਮਯਾਬ ਹੋ ਜਾਂਦੀ ਆ ਅਤੇ ਉਹ ਇਹਨੂੰ ਆਪਣੇ ਜਾਲ 'ਚ ਫਸਾ ਲੈਂਦੀ ਆ।
ਭਾਵੇਂ ਕਿ ਵਿਆਹਿਆ ਹੋਇਆ ਸੀ, ਇਹਦੇ ਦੋ ਬੱਚੇ ਸੀ, ਪਰ ਉਸ ਔਰਤ ਦੇ ਜਾਲ ਵਿੱਚ ਇਹ ਫਸ ਜਾਂਦਾ। ਉਹਦੇ ਨਾਲ ਫੋਨ 'ਤੇ ਗੱਲ ਕਰਨੀ, ਉਹਦੇ ਨਾਲ ਆਉਣਾ ਜਾਣਾ, ਇਸ ਤਰ੍ਹਾਂ ਤੁਰੇ ਫਿਰਨਾ, ਅਤੇ ਇਹਦਾ ਆਪਣੇ ਕੰਮ 'ਚੋਂ ਧਿਆਨ ਘੱਟ ਗਿਆ ਅਤੇ ਇਹਨੇ ਸਾਰੀਆਂ ਗੱਲਾਂ ਉਸ ਔਰਤ ਨੂੰ ਆਪਣੇ ਸਾਰੇ ਭੇਤ ਦੇ ਤੇ, ਅਤੇ ਉਹਨੂੰ ਵੀ ਐਂ ਪਤਾ ਲੱਗ ਗਿਆ ਵੀ ਇਹਦੇ ਕੋਲ ਬਹੁਤ ਪੈਸਾ। ਉਹ ਆਨੇ ਬਹਾਨੇ ਤੋਂ ਪੈਸੇ ਲੈਂਦੀ ਅਤੇ ਇਹ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਉਸ ਔਰਤ ਦਾ ਹਰ ਸ਼ੌਂਕ ਪੂਰਾ ਕਰਦਾ, ਜਿੰਨੇ ਵੀ ਪੈਸੇ ਉਹ ਮੰਗਦੀ ਉਹਨੂੰ ਦੇ ਦਿੰਦਾ ਸੀ। ਇਸ ਕਰਕੇ ਹੌਲੀ ਹੌਲੀ ਇਹ ਜਿਹੜਾ ਮਾੜੇ ਕੰਮਾਂ ਦਾ ਸ਼ਿਕਾਰ ਹੋ ਗਿਆ, ਨਸ਼ੇ ਕਰਨ ਲੱਗ ਗਿਆ। ਜਦੋਂ ਇਹਦੇ ਪਿਓ ਨੂੰ ਪਤਾ ਲੱਗਿਆ ਹੈ ਨਾ, ਉਹਦੇ ਘਰ ਵਾਲੀ ਆਪਣੇ ਸਹੁਰੇ ਨੂੰ ਕਹਿੰਦੀ ਵੀ ਪਹਿਲਾਂ ਤਾਂ ਇਹ ਠੀਕ ਸੀ, ਵੀ ਹੁਣ ਨਾ ਤਾਂ ਇਹ ਘਰ ਆਉਂਦਾ, ਵੀ ਇਹਦੇ ਫੋਨ ਦੇ ਵਿੱਚ ਵੀ ਹੈ ਨਾ ਵੀ ਕਿਸੇ ਔਰਤ ਦਾ ਫੋਨ ਵੀ ਆਉਂਦਾ ਗਾ, ਗੱਲ ਕਰਦਾ ਇਹ, ਅਤੇ ਵੀ ਸਾਨੂੰ ਫੋਨ ਵੀ ਨਹੀਂ ਫੜਾਉਂਦਾ। ਚਲੋ ਇਹਦਾ ਪਿਓ ਆ ਜਦੋਂ ਪਤਾ ਕਰਦਾ ਇਹਦੇ ਬਾਰੇ ਅਤੇ ਉਹਨੂੰ ਵਿੜਕ ਲੱਗ ਜਾਂਦੀ ਆ ਵੀ ਇਹ ਅੱਜ ਕੱਲ੍ਹ ਇੱਕ ਗਲਤ ਔਰਤ ਦੇ ਚੱਕਰ 'ਚ ਫਸਿਆ ਹੋਇਆ ਗਾ। ਚਲੋ ਉਹ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਕਹਿੰਦੇ ਆ ਵੀ ਜਦੋਂ ਦਿਮਾਗ 'ਤੇ ਕੋਈ ਠੀਕਰਾ ਮੁੱਦਾ ਵੱਜ ਜੇ ਮਾੜੇ ਕੰਮਾਂ ਦਾ, ਫਿਰ ਬੰਦੇ ਨੂੰ ਸੁਰਤ ਨਹੀਂ ਆਉਂਦੀ। ਉਹ ਬਸੰਤ ਦੀ ਕੋਈ ਗੱਲ ਨਹੀਂ ਮੰਨਦਾ ਜੱਗੀ। ਬਸੰਤ ਉਹਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦਾ ਅਤੇ ਇਹ ਉਹਦੇ ਨਾਲ ਕੁੱਟਮਾਰ ਕਰਦਾ। ਜੇ ਉਹਦੇ ਘਰ ਵਾਲੀ ਰੋਕ ਟੋਕ ਕਰਦੀ ਆ, ਉਹਦੇ ਨਾਲ ਵੀ ਕੁੱਟਮਾਰ ਕਰਦਾ ਅਤੇ ਇਸੇ ਤਰ੍ਹਾਂ ਹੌਲੀ ਹੌਲੀ ਇਹ ਨਸ਼ਿਆਂ 'ਚ ਪੈ ਜਾਂਦਾ ਅਤੇ ਆਪਣੀ ਜ਼ਿੰਦਗੀ ਹੈ ਜਿਹੜੀ ਖਰਾਬ ਕਰ ਲੈਂਦਾ। ਜਦੋਂ ਇਹ ਨਸ਼ੇ ਕਰਦਾ ਅਤੇ ਹੌਲੀ ਹੌਲੀ ਇਹ ਬਿਮਾਰ ਰਹਿਣ ਲੱਗਦਾ। ਜਦੋਂ ਇਹਦੇ ਟੈਸਟ ਕਰਵਾਏ ਜਾਂਦੇ ਆ ਤਾਂ ਡਾਕਟਰ ਦੱਸਦੇ ਆ ਵੀ ਇਹਨੂੰ ਏਡਜ਼ ਆ ਅਤੇ ਇਹਨੂੰ ਕੈਂਸਰ ਆ ਅਤੇ ਲੀਵਰ ਦੀ ਪ੍ਰੋਬਲਮ ਆ, ਬਹੁਤ ਸਾਰੀਆਂ ਬਿਮਾਰੀਆਂ ਇਹਨੂੰ ਲੱਗ ਜਾਂਦੀਆਂ ਅਤੇ ਹੌਲੀ ਹੌਲੀ ਇਸ ਬਿਮਾਰੀ ਦੇ ਕਾਰਨ ਉਹਦੀ ਮੌਤ ਹੋ ਜਾਂਦੀ ਆ ਅਤੇ ਇਹਨਾਂ ਦਾ ਪਰਿਵਾਰ ਆ ਜਿਹੜਾ ਬਿਲਕੁਲ ਵਿਖਰ ਜਾਂਦਾ। ਬੱਚੇ ਛੋਟੇ ਸੀ, ਪਤਨੀ ਆ ਜਿਹੜੀ ਉਹ ਵਿਧਵਾ ਹੋ ਜਾਂਦੀ ਆ। ਫਿਰ ਜਿਹੜੀ ਇਹਦੀ ਘਰਵਾਲੀ ਹੁੰਦੀ ਆ, ਉਹ ਆਪ ਆੜ੍ਹਤ ਸਾਂਭਣ ਦੀ ਕੋਸ਼ਿਸ਼ ਕਰਦੀ ਆ, ਪਰ ਜਦੋਂ ਹੈ ਨਾ ਕਿਸੇ ਨੂੰ ਕੋਈ ਕੰਮ ਨਾ ਆਉਂਦਾ ਹੋਵੇ, ਉਹ ਕਿੱਥੋਂ ਸਾਂਭ ਸਕਦੀ ਸੀ। ਚਲੋ ਜੋ ਕੁਛ ਉਹਨੇ ਆਪਣੀ ਪਤਨੀ ਅਤੇ ਬੱਚਿਆਂ ਨੂੰ ਪਹਿਲਾਂ ਦੇ ਤਾ ਸੀ ਉਸ ਔਰਤ ਦੇ ਆਉਣ ਤੋਂ ਪਹਿਲਾਂ, ਉਹੀ ਜ਼ਮੀਨ ਜਾਇਦਾਦ ਜਾਂ ਜਿਹੜੀ ਪ੍ਰੋਪਰਟੀ ਪੈਸਾ ਹੁੰਦਾ ਉਹ ਤਾਂ ਉਹਨਾਂ ਕੋਲ ਹੁੰਦਾ, ਪਰ ਜਿਹੜਾ ਇਹਨੇ ਇਸ ਔਰਤ ਨੂੰ ਖਵਾਤਾ ਸੀ ਉਹ ਇਹਦਾ ਸਾਰਾ ਪੈਸਾ ਡੁੱਬ ਗਿਆ। ਘਰਦਿਆਂ ਨੂੰ ਤਾਂ ਪਤਾ ਵੀ ਨਹੀਂ ਸੀ ਹੈ ਨਾ ਵੀ ਇਹਨੇ ਕਿੰਨਾ ਕੁ ਖਵਾਇਆ ਜਾਂ ਕਿੰਨਾ ਕੁ ਖਰਾਬ ਕੀਤਾ। ਜਿਹੜਾ ਬਸੰਤ ਸਿੰਘ ਕਦੇ ਇਹੀ ਕਹਿੰਦਾ ਹੁੰਦਾ ਸੀ ਲੋਕਾਂ ਕੋਲ ਵੀ ਮੇਰਾ ਮੁੰਡਾ ਤਾਂ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਫਿਰ ਵੀ ਇੰਨਾ ਲਾਇਕ ਨਿਕਲਿਆ, ਉਹੀ ਫਿਰ ਲੋਕਾਂ ਕੋਲੇ ਕਿਹਾ ਕਰੇ ਵੀ ਮੇਰੇ ਪੁੱਤ ਵਰਗਾ ਪੁੱਤ ਰੱਬ ਕਿਸੇ ਨੂੰ ਨਾ ਦੇਵੇ। ਕਿਉਂਕਿ ਜਿਹਨੇ ਸਾਰੀ ਉਮਰ ਇੰਨਾ ਪੈਸਾ ਕਮਾ ਕੇ, ਇੰਨੀ ਇੱਜ਼ਤ ਕਮਾ ਕੇ ਅੰਤ ਦੇ ਵਿੱਚ ਉਹ ਆਪਣੀ ਖੇਹ 'ਚ ਪਾ ਲਈ ਵੀ ਇਹੋ ਜਿਹੀ ਇੱਜ਼ਤ ਅਤੇ ਪੈਸਾ ਕਮਾਏ ਦਾ ਕੀ ਫਾਇਦਾ, ਜਿਹਨੇ ਇੱਕ ਮੇਰੀ ਨੌਜਵਾਨ ਨੂੰਹ ਨੂੰ ਵਿਧਵਾ ਬਣਾਤਾ। ਵੀ ਇਹਨਾਂ ਹਾਲਾਤਾਂ ਦੇ ਵਿੱਚੋਂ ਤਾਂ ਮੈਂ ਨਿਕਲਿਆ ਸੀਗਾ ਪਹਿਲਾਂ, ਵੀ ਹੁਣ ਫਿਰ ਮੈਨੂੰ ਇਹ ਜਾਂਦਾ ਜਾਂਦਾ ਇਹ ਦੁੱਖ ਦੇ ਗਿਆ।
ਹਾਂਜੀ ਦੋਸਤੋ, ਇਹ ਗੱਲ ਬਿਲਕੁਲ ਸਹੀ ਆ ਕਿ ਜਦੋਂ ਵੀ ਕੋਈ ਇਨਸਾਨ ਗਰੀਬੀ ਚੋਂ ਉੱਠ ਕੇ ਮਿਹਨਤ ਕਰਦਾ, ਉਹ ਸਕਸੈਸ ਹੁੰਦਾ, ਤਾਂ ਜਿਹੜੇ ਆਸੇ-ਪਾਸੇ ਦੇ ਲੋਕ ਆ ਉਹਨੂੰ ਜਰਦੇ ਨਹੀਂ ਹੈਗੇ। ਪਰ ਇਹ ਉਸ ਆਦਮੀ ਨੂੰ ਪਤਾ ਹੋਣਾ ਚਾਹੀਦਾ ਕਿ ਲੋਕ ਮੇਰੇ ਤੋਂ ਕੀ ਫਾਇਦਾ ਚੁੱਕ ਰਹੇ ਆ ਜਾਂ ਕਿਹੜਾ ਰਾਹ ਮੇਰੇ ਲਈ ਸਹੀ ਆ, ਕਿਹੜਾ ਗਲਤ ਆ। ਜੇ ਜੱਗੀ ਉਸ ਗਲਤ ਰਾਹ 'ਤੇ ਨਾ ਪੈਂਦਾ ਤਾਂ ਉਹ ਅੱਜ ਨੂੰ ਆਪਣੇ ਪਰਿਵਾਰ ਦੇ ਵਿੱਚ ਹੁੰਦਾ ਅਤੇ ਉਹਦੇ ਬੱਚੇ ਵੀ ਆਪਣੇ ਡੈਡੀ ਨੂੰ ਡੈਡੀ ਡੈਡੀ ਕਹਿ ਕੇ ਬੁਲਾਉਂਦੇ, ਜਿਹੜੇ ਕਿ ਛੋਟੀ ਉਮਰ ਦੇ ਵਿੱਚ ਹੀ ਆਪਣੇ ਪਿਓ ਬਿਨਾਂ ਅਨਾਥ ਹੋ ਗਏ ਸੀ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆਪਾਂ ਤੁਹਾਡੇ ਕੱਲ੍ਹ ਵਾਲੀ ਵੀਡੀਓ ਦੇ ਕਮੈਂਟ ਆ ਜਿਹੜੇ ਉਹ ਪੜ੍ਹਦੇ ਹਾਂ। ਹਾਂਜੀ ਦੋਸਤੋ, ਆਪਣੀ ਕੱਲ੍ਹ ਵਾਲੀ ਵੀਡੀਓ ਦੇ ਜੋ ਕਮੈਂਟ ਨੇ, ਨੱਥਾ ਸਿੰਘ ਦਿਓਲ, ਜਦੋਂ ਦਿਮਾਗ ਖਰਾਬ ਹੁੰਦਾ ਹੈ ਉਦੋਂ ਗਲਤ ਸੋਚ ਹਾਵੀ ਹੋ ਜਾਂਦੀ ਹੈ। ਅਸੀਂ ਵੀ ਖੇਤਾਂ 'ਚ ਹੀ ਹਾਂ, ਪਰ 100% ਰਾਈਟ। ਤੇਰਾ ਵੀਰ ਕੁਰੜ ਛਾਪੇ ਤੋਂ। ਹਾਂਜੀ, ਅੱਗੇ ਹੈ ਪ੍ਰਕਾਸ਼ ਕੌਰ ਜੀ, ਨਾਈਸ ਸਟੋਰੀ। ਅੱਗੇ ਨੱਥਾ ਸਿੰਘ ਦਿਓਲ, ਸਿਰ ਢੱਕ ਕੇ ਕਹਾਣੀ ਬੋਲਣ ਲਈ ਧੰਨਵਾਦ ਭੈਣ ਕਿਰਨਜੀਤ, thank you. ਤੇਰਾ ਵੀਰ ਛਾਪੇ ਤੋਂ, ਧੰਨਵਾਦ ਵੀਰੇ। ਅੱਗੇ ਨਰਿੰਦਰ ਕੌਰ ਜੀ, ਨਾਈਸ ਸਟੋਰੀ। ਅੱਗੇ ਰਾਜ, ਬਹੁਤ ਦਰਦ ਭਰੀ ਸਟੋਰੀ ਹੈ ma'am. Happy Singh, Happy Singh, very nice story sister, ਧੰਨਵਾਦ ਵੀਰੇ। ਅੱਗੇ Bhagwant Singh, very good story madam, I am Raj Bhinder. ਤੁਸੀਂ ਨਾ ਦੋਨਾਂ ਮਤਲਬ ਆਪਦੀ ਆਈਡੀ ਤੋਂ ਕਮੈਂਟ ਕਰਦੇ ਹੋ, ਪਰ ਮੈਨੂੰ ਤੁਹਾਡਾ ਅਜੇ ਤੱਕ ਨਹੀਂ ਪਤਾ ਲੱਗਿਆ ਕਿ ਤੁਸੀਂ ਮੈਨੂੰ ਜਾਣਦੇ ਹੋ ਜਾਂ ਮੈਂ ਤੁਹਾਨੂੰ ਜਾਣਦੀ ਹਾਂ ਵੀ ਤੁਸੀਂ ਕੌਣ ਹੋ। ਪ੍ਰੋਪਰ ਨਹੀਂ ਮੈਨੂੰ ਤੁਹਾਡਾ ਪਤਾ। ਵੈਸੇ ਤੁਸੀਂ ਨਾਮ ਲਿਖਦੇ ਹੁੰਦੇ ਹੋ ਰਾਜ। ਕਸ਼ਮੀਰ ਖੱਖ ਜੀ, very nice story. Sidhu Sidhu 65, nice story ਹੈ ਸਿਸਟਰ। ਕਾਲਾ ਸ਼ਰਮਾ, ਨਾਈਸ ਸਟੋਰੀ। ਅਵਿਰਾਜ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ। ਤੇ ਅੱਗੇ ਆ ਨਵਜੋਤ ਕੌਰ, ਇਹ ਮੇਰਾ ਵੀਰ ਗੁਰਾ ਸਿੰਘ ਥਾਂਦੇਵਾਲਾ ਤੋਂ, ਮੁਕਤਸਰ ਸਾਹਿਬ ਤੋਂ ਨੇ। ਵੈਰੀ ਗੁੱਡ ਜੀ, ਧੰਨਵਾਦ ਵੀਰੇ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ, ਧੰਨਵਾਦ ਜੀ। ਅੱਗੇ ਬਲਜੀਤ ਕੌਰ ਜੀ, ਹਾਂਜੀ ਬੇਟਾ, ਕਹਾਣੀ ਬਹੁਤ ਪੇਨਫੁੱਲ ਹੈ। ਇਹੋ ਜਿਹੀਆਂ ਗਲਤ ਕੰਮਾਂ ਕਰਕੇ ਅਸੀਂ ਲੋਕ ਧੀਆਂ ਜੰਮਣ ਤੋਂ ਡਰਦੇ ਹਾਂ। ਹਾਂਜੀ ਬਿਲਕੁਲ। ਅੱਗੇ ਚਰਨਜੀਤ ਕੌਰ, ਨਾਈਸ ਸਟੋਰੀ, ਪਲੀਜ਼ ਇਸ ਸਟੋਰੀ ਦੇ ਕਮੈਂਟ ਵੀ ਪੜ੍ਹ ਦਿਓ। ਹਾਂਜੀ, ਤੁਸੀਂ ਪਹਿਲੀ ਵਾਰ ਕਮੈਂਟ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਕਹਿਣ ਤੇ ਅਸੀਂ ਕਮੈਂਟ ਵੀ ਪੜ੍ਹ ਦਿੱਤੇ ਨੇ। ਅੱਗੇ ਅਵਿਰਾਜ ਸਿੰਘ, ਗੁਰਮੀਤ ਮਖੂ ਦੀਦੀ ਜੀ ਗੁੱਡ ਸਟੋਰੀ।
ਅੱਗੇ Ajaib Singh, doctor Ajaib Gharat, wife Rajdeep Kaur, very sad story, very sad story sister ਜੀ। ਧੰਨਵਾਦ ਵੀਰੇ। ਅੱਗੇ ਪ੍ਰਗਟ ਸਿੰਘ, ਦੀਦੀ ਜੀ ਗੁੱਡ ਸਟੋਰੀ, ਗਿਆਨ ਦੀਆਂ ਗੱਲਾਂ ਵਿੱਚ ਤੁਸੀਂ ਆਪ ਦੀ ਪਿਕ ਭੇਜੋ ਜੀ, ਆਪਦੀ ਕਹਾਣੀ ਭੇਜੋ। ਹਾਂ, ਹੁਣ ਉਸ ਚੈਨਲ ਤੇ ਮੈਂ ਹੀ ਪਾਉਣੀ ਆ ਕਹਾਣੀ, ਸੁਣ ਲਿਆ ਕਰੋ ਤੁਸੀਂ, 6 ਵਜੇ ਆਉਂਦੀ ਆ ਉਸ ਚੈਨਲ ਤੇ ਆਪਣੀ ਕਹਾਣੀ। ਅੱਗੇ ਸੁੱਖਾ ਸਿੰਘ ਸਰਾਰੀ, ਮਾਈ ਡੀਅਰ ਸਿਸਟਰ ਜੀ ਗੁੱਡ ਆਫਟਰਨੂਨ। ਹਾਂਜੀ ਵੀਰੇ, ਗੁੱਡ ਆਫਟਰਨੂਨ। ਬਹੁਤ ਦਿਨਾਂ ਬਾਅਦ ਤੁਹਾਡਾ ਕਮੈਂਟ ਆਇਆਗਾ। ਤੁਸੀਂ ਪਿਛਲੇ ਦਿਨਾਂ 'ਚ ਕਹਿ ਰਹੇ ਸੀ ਕਿ ਨੈਟਵਰਕ ਨਹੀਂ ਆਉਂਦਾ। ਹਾਂਜੀ, ਬਹੁਤ ਥਾਂ ਨੈਟਵਰਕ ਦੀ ਸਮੱਸਿਆ ਜਿਹੜੀ ਆਈ ਆ, ਨੈਟਵਰਕ ਨਹੀਂ ਆਉਂਦਾ, ਜੀਓ ਦਾ ਤੇ ਏਅਰਟੈਲ ਦਾ ਖਾਸ ਕਰਕੇ ਵੱਧ ਸਮੱਸਿਆ ਰਹੀ ਆ ਪਿਛਲੇ ਦਿਨਾਂ ਦੇ ਵਿੱਚ। ਅੱਗੇ ਗੁਰਜੰਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੇ, ਤੁਸੀਂ ਬਹੁਤ ਸਮੇਂ ਬਾਅਦ ਚੈਨਲ ਤੇ ਆਏ ਹੋ, ਬਹੁਤ ਸਮੇਂ ਬਾਅਦ ਕਮੈਂਟ ਕੀਤਾ ਤੁਸੀਂ। ਜਦੋਂ ਮਾੜੇ ਕੰਮ ਦਾ ਭੂਤ ਸਵਾਰ ਹੋ ਜੇ ਫੇਰ ਨਹੀਂ ਕੁਛ ਸੋਚਦਾ ਇਨਸਾਨ। ਬਾਕੀ ਮੈਂ ਮੰਨਦੀ ਹਾਂ ਕਿ ਜੋ ਵੀ ਧੀ ਪੁੱਤ ਖਰਾਬ ਹੋਵੇ ਉਹਦਾ ਬਾਹਰ ਦੁਨੀਆ ਨੂੰ ਸਾਰਾ ਪਤਾ ਹੁੰਦਾ, ਘਰ ਵਿੱਚ ਮਾਂ ਪਿਓ ਨੂੰ ਹੀ ਨਹੀਂ ਪਤਾ ਲੱਗਦਾ। ਹਾਂਜੀ ਅਗਮਜੋਤ, ਇਹ ਮੇਰੇ ਭੈਣ ਬੱਬਲ ਨੇ, ਇਹਨਾਂ ਨੇ ਕਮੈਂਟ ਕੀਤਾ। ਮੈਂ ਵੀ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਅਕਸਰ ਲੋਕਾਂ ਨੂੰ ਮਤਲਬ ਕੋਈ ਵੀ ਗੱਲ ਆ ਹਨਾ, ਬੱਚਿਆਂ ਬਾਰੇ ਪਤਾ ਲੱਗ ਜਾਂਦੀ ਆ। ਘਰ ਦੇ ਪਤਾ ਨਹੀਂ ਤਾਂ ਜ਼ਿਆਦਾ ਆਪਣੇ ਬੱਚਿਆਂ ਨੂੰ ਲਾਡ ਕਰਦੇ ਹੁੰਦੇ ਆ, ਪਤਾ ਨਹੀਂ ਉਹ ਆਪਣੇ ਬੱਚਿਆਂ ਬਾਰੇ ਇੱਦਾਂ ਦਾ ਕੁਛ ਨਹੀਂ ਸੋਚਦੇ ਹੁੰਦੇ ਵੀ ਉਹਨਾਂ ਨੂੰ ਯਕੀਨ ਹੀ ਆਪਣੇ ਬੱਚਿਆਂ 'ਤੇ ਬਾਹਲਾ ਹੁੰਦਾ। ਪਰ ਦੇਖੋ, ਚੰਗੇ ਹਰ ਇੱਕ ਜਿਹੜਾ ਮਾਂ ਪਿਓ ਆ ਉਹਨੂੰ ਇਹ ਹੁੰਦਾ ਵੀ ਮੇਰੀ ਔਲਾਦ ਚੰਗੇ ਕੰਮ ਕਰੇ, ਪਰ ਜਦੋਂ ਕੋਈ ਬੱਚਾ ਕਿਸੇ ਦਾ ਗਲਤ ਕੰਮ ਕਰਦਾ ਜਾਂ ਗਲਤ ਰਾਹ 'ਤੇ ਪੈਂਦਾ, ਉਹ ਮਾਂ ਪਿਓ ਤਾਂ ਨਹੀਂ ਚਾਹੁੰਦਾ ਹੁੰਦਾ, ਉਹ ਬੱਚਿਆਂ ਨੂੰ ਸੋਚਣਾ ਚਾਹੀਦਾ। ਪਰ ਫਿਰ ਵੀ ਪਤਾ ਨਹੀਂ ਕਿਉਂ ਹੈ ਨਾ, ਕਿਉਂਕਿ ਕੋਈ ਵੀ ਮਾਂ ਪਿਓ ਆਪਣੇ ਬੱਚੇ ਦੀ ਗਲਤ ਪਰਵਰਿਸ਼ ਨਹੀਂ ਕਰਦਾ। ਪਰ ਜਿਹੜੇ ਲੋਕ ਹੈ ਨਾ, ਕਈ ਲੋਕ ਇੱਦਾਂ ਦੇ ਹੁੰਦੇ ਆ ਵੀ ਉਹ ਕਿਸੇ ਦੇ ਬੱਚੇ ਨੂੰ ਕੋਈ ਗਲਤ ਕੰਮ ਕਰਦੇ ਨੂੰ ਵੇਖ ਲੈਂਦੇ ਆ, ਉਹ ਰੋਕਦੇ ਨਹੀਂ ਹੈਗੇ ਅਤੇ ਨਾ ਉਹ ਮਾਂ ਪਿਓ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ। ਕਈ ਤਾਂ ਇਹ ਚਾਹੁੰਦੇ ਹੁੰਦੇ ਆ ਵੀ ਸਗੋਂ ਵਧੀਆ ਵਿਗੜਨ ਦਿਓ, ਪਰ ਕਈ ਹੁੰਦੇ ਆ ਜਿਹੜੇ ਉਹ ਸੋਚਦੇ ਤਾਂ ਹੁੰਦੇ ਆ ਵੀ ਇਹਨਾਂ ਦਾ ਬੱਚਾ ਗਲਤ ਰਾਹ 'ਤੇ ਪੈ ਰਿਹਾ, ਪਰ ਉਹ ਡਰਦੇ ਹੁੰਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਜੇ ਆਪਾਂ ਇਹਨਾਂ ਦੇ ਮਾਂ ਪਿਓ ਕੋਲ ਗੱਲ ਕਰੀ ਵੀ ਅਗਲਾ ਗਲ ਨਾ ਪੈ ਜੇ, ਕਿਉਂਕਿ ਹਰੇਕ ਬੰਦਾ ਆਪਦੇ ਬੱਚੇ ਦੀ ਸਾਈਡ ਲੈਂਦਾ ਹੁੰਦਾ। ਇਸ ਕਰਕੇ ਜਿਹੜੇ ਲੋਕ ਆ ਉਹ ਚੁੱਪ ਰਹਿੰਦੇ ਹੁੰਦੇ ਆ। ਅੱਗੇ ਹੈ ਮਲਕੀਤ ਚਹਿਲ, ਬਰਫੀ ਤਿੰਨਾਂ ਨੇ ਖਾਧੀ, ਮਰੀ ਨਾਨੀ, ਇਹ ਕਿਵੇਂ? ਡਾਕਟਰ ਮਲਕੀਤ ਮਾਨਸਾ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਜੋ ਵੀ ਕੁਝ ਲੈ ਕੇ ਆਇਆ ਸੀ ਖਾਣ ਨੂੰ, ਉਹਦੇ ਵਿੱਚ ਉਹਨਾਂ ਨੇ ਧਿਆਨ ਰੱਖਿਆ ਸੀ ਨਾ ਵੀ ਨਾਨੀ ਨੂੰ ਕਿਹੜੀ ਖਵਾਉਣੀ ਆ। ਮਤਲਬ ਨਾਨੀ ਖਾ ਕੇ ਨਹੀਂ ਮਰੀ ਸੀ, ਜ਼ਹਿਰ ਖਾ ਕੇ ਨਹੀਂ ਮਰੀ ਸੀ ਨਾਨੀ। ਉਹਨਾਂ ਨੇ ਮਤਲਬ ਉਹਨੂੰ ਬੇਹੋਸ਼ ਕੀਤਾ ਸੀ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਜੇ ਅਸੀਂ ਉਹਨੂੰ ਐਸੇ ਤਰ੍ਹਾਂ ਹੈ ਨਾ ਮਾਰਨ ਦੀ ਕੋਸ਼ਿਸ਼ ਕਰਾਂਗੇ ਤਾਂ ਉਹ ਰੌਲਾ ਪਾਊਗੀ। ਉਹਨਾਂ ਨੇ ਪਹਿਲਾਂ ਉਹਨੂੰ ਉਹਦੇ ਵਿੱਚ ਨਸ਼ੀਲੀ ਦਵਾਈ ਪਾਈ, ਉਹ ਖਵਾਈ। ਜਦੋਂ ਉਹ ਬੇਹੋਸ਼ ਹੋ ਗਈ ਜਾਂ ਉਹਨੂੰ ਨੀਂਦ ਆ ਗਈ, ਉਸ ਤੋਂ ਬਾਅਦ ਉਹਨਾਂ ਨੇ ਗਲਾ ਘੁੱਟ ਕੇ ਮਾਰਿਆ ਸੀ ਉਹਨੂੰ। ਤੁਸੀਂ ਸ਼ਾਇਦ ਧਿਆਨ ਨਾਲ ਨਹੀਂ ਸੁਣੀ ਗੱਲ, ਚਲੋ ਮੈਂ ਕਲੀਅਰ ਕਰਤੀ, ਕਿਉਂਕਿ ਉਹਨੂੰ ਪਹਿਲਾਂ ਬੇਹੋਸ਼ ਕੀਤਾ, ਫਿਰ ਉਹਦਾ ਮਰਡਰ ਕੀਤਾ ਸੀ। ਬਲਜਿੰਦਰ ਸਿੰਘ ਜੀ, ਨਾਈਸ ਸਟੋਰੀ, ਧੰਨਵਾਦ ਜੀ। ਪ੍ਰਭਨੂਰ ਗਿੱਲ, ਇਹਨਾਂ ਨੇ ਇਮੋਜੀ ਭੇਜੇ ਨੇ। ਤੇ ਅੱਗੇ ਪ੍ਰਗਟ ਸਿੰਘ, ਇਹ ਮੇਰੀ ਭੈਣ ਗੁਰਮੀਤ ਮਖੂ ਤੋਂ, ਇਹ ਵੀ ਦੋ ਤਿੰਨ ਕਮੈਂਟ ਕਰਦੇ ਆ, ਪਹਿਲਾਂ ਇਹ ਕਹਾਣੀ ਦੇ ਸ਼ੁਰੂ 'ਚ, ਫਿਰ ਐਂਡ ਤੇ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਚੈਨਲ ਨੂੰ ਇੰਨਾ ਪਿਆਰ ਸਤਿਕਾਰ ਦੇਣ ਲਈ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।